ਸਾਢੇ ਤੇ ਛੱਬੀ ਨੰਬਰਾਂ ਦਾ ਮੈਚ ਜਿਹੜਾ ਹੈ ਉਹ ਖੇਡ ਮੈਦਾਨ ਦੇ ਵਿੱਚ ਖੇਡਿਆ ਜਾਣਾ ਹੈ। ਸਾਢੇ ਪੱਚੀ ਤੇ ਛੱਬੀ। ਜੇ ਹਾਂ ਇੰਨਾ ਹੀ ਆਪਾਂ ਸਮਾਂ ਜਿਹੜਾ ਸਾਂਭਿਆ ਹੁੰਦਾ ਤੇ ਹੁਣ ਨੂੰ ਫਾਈਨਲ ਮੈਚ ਹੁੰਦਾ ਤੇ ਫੇਰ ਗੱਲ ਹੋਰ ਹੋਣੀ ਸੀਗੀ, ਫੇਰ ਸਵਾਦ ਵੱਖਰਾ ਹੋਣਾ ਸੀਗਾ।
ਮਰੀਕ ਬਾਈ।
ਮੇਰੀ ਬੇਨਤੀ ਦਿਉਰੇ ਦੀ ਟੀਮ ਦੇ ਲਈ ਔਰ ਦੂਜੇ ਪਾਸੇ ਸ਼ੱਕਰਪੁਰ ਦੀ ਟੀਮ ਦੇ ਲਈ, ਜਿਹੜੇ ਨਹੀਂ ਖੇਡਦੇ ਇੱਕ ਸਾਈਡ ਤੇ ਹੋ ਕੇ ਬੈਠ ਜਾਣਗੇ, ਜਿਹੜੇ ਨਹੀਂ ਖੇਡਦੇ ਇੱਕ ਸਾਈਡ ਤੇ ਹੋ ਕੇ ਜ਼ਰੂਰ ਬੈਠ ਜਾਣ, ਬੜੀ ਮਿਹਰਬਾਨੀ ਹੋਊਗੀ। ਕੈਮਰੇ ਵਾਲੇ ਮੇਰੇ ਭਰਾ, ਕੈਮਰੇ ਵਾਲੇ ਮੇਰੇ ਵੀਰ ਇੱਥੇ ਆ ਜਾਓ, ਇੱਥੇ ਆ ਜਾਓ। ਆਹ ਤੁਹਾਨੂੰ ਲਾਈਨ ਬਣਾਤੀ ਤੁਹਾਡੀ, ਇਹ ਆਹ ਲਓ, ਇਹ ਤੋਂ ਗਾਂਹ ਨਾ ਵਧਿਓ ਮੇਰਾ ਭਰਾ ਬਣ ਕੇ, ਰਿਕੁਐਸਟ ਆ ਯਾਰ ਤੁਹਾਡੇ ਅੱਗੇ। ਸੇਵਕ
ਮੈਚ ਬਹੁਤ ਚੋਟੀ ਦਾ ਅਗਲੇ ਮੈਚਾਂ ਲਈ ਧਨਾਸ ਤੇ ਬਰਸਾਲਪੁਰ। ਇੱਕ ਟੀਮ ਆ ਗਈ ਆ, ਦੂਜੀ ਜਲਦੀ ਆ ਜਾਓ। ਧਨਾਸ ਤੇ ਬਰਸਾਲਪੁਰ, ਮਨਾਣਾ ਤੇ ਤੋਤਾ, ਘਲੋਟੀ ਤੇ ਸੁਰਖਪੁਰ, ਟੀਮਾਂ ਜਲਦੀ ਆ ਜਾਣ। ਵੱਡਾ ਵੀਰ ਕਹਿੰਦੇ ਟਾਲਾ ਵਾਲਾ ਸਣੀ ਆਇਆ ਹੋਇਆ ਹੈ, ਕਿਉਂਕਿ ਮੜੱਗਾ ਸੋਨੂ ਦੇ ਨਾਲ ਪੈਂਦਾ ਜਾਂ ਸਕੇ ਵੀਰ ਜਾਂ ਫਿਰ ਉਹ ਟਾਈਮ ਕਹਿੰਦੇ ਚਾਚੇ ਤਾਇਆਂ ਦਾ। ਮੈਨੂੰ ਧੰਨਵਾਦ ਹੈ, ਉਹ ਟਾਲਾ ਵਾਲਾ ਸੋਨੂ ਖੇਡਿਆ, ਲੋਕਾਂ ਦੇ ਦਿਲ ਜਿੱਤੇ। ਸਨੀ ਕਹਿੰਦੇ ਬਾਡੀ ਬਿਲਡਿੰਗ ਦੀ ਦੁਨੀਆ 'ਚ ਆਇਆ ਤੇ ਲੋਕ ਗੱਡੀਆਂ ਚੱਕ ਚੱਕ ਦੇਖਣ ਲਈ ਮੁੰਡੇ ਨੇ ਮਜਬੂਰ ਕਰ ਦਿੱਤੇ। ਇਹ ਮਿਹਨਤਾਂ ਵਾਲੇ ਆ, ਇਹ ਸੰਘਰਸ਼ਾਂ ਵਾਲੇ ਆ। ਮੈਨੂੰ ਧੰਨਵਾਦ। ਪੰਜ ਛੇ ਫਰਵਰੀ ਪੱਤੋ ਹੀਰਾ ਸਿੰਘ ਦੀ ਧਰਤੀ ਤੇ ਕਕਰਾਲੀ ਸਾਹਿਬ ਕਹਿੰਦੇ ਵੀ ਭਮੱਕੜ ਨਿਕਲਦੇ ਵਿਖਾਉਣੇ ਦੁਨੀਆ ਨੂੰ। ਪੰਜ ਛੇ ਫਰਵਰੀ ਪੱਤੋ ਹੀਰਾ ਸਿੰਘ ਦੀ ਧਰਤੀ ਹੋਵੇਗੀ। ਉਧਰ ਜੱਗੂ ਹੋਣੀ ਬਾਈ ਬੈਠੇ ਜੱਗੇ ਹੋਣੇ। ਜੰਡਪੁਰ ਚੌਵੀ ਜਨਵਰੀ ਅਲਟੋ ਦਿੱਤੀਆਂ ਜਾਣਗੀਆਂ, ਅਲਟੋ।
ਕੈਮਰੇ ਵਾਲਿਓ,
ਦੁੱਲੇ ਦੀ ਪਹਿਲੀ ਰੇਡ ਤੇ ਸਨੀ ਬਾਈ ਕਹਿੰਦਾ ਓ ਰੁਪਿੰਦਰ,
ਪੰਦਰਾਂ ਸੌ ਦੀ ਕਹਿੰਦੇ ਪਹਿਲੀ ਕਬੱਡੀ ਇਸ ਵੇਲੇ ਸਨੀ ਉਟਾਲ ਵੱਲੋਂ ਮੇਰੇ ਵੀਰੋ। ਆਹ ਬੱਗੇ ਪਿੰਡ ਵਾਲਾ ਦੁੱਲਾ ਇਸ ਵੇਲੇ ਕਬੱਡੀ ਪਾ ਰਿਹਾ ਹੈ। ਚਾਰ ਜਾਫੀ ਨੇ, ਇੱਕ ਪਾਸੇ ਸ਼ੀਲੂ ਔਰ ਦੂਜੇ ਪਾਸੇ ਦੁੱਲਾ। ਨੰਬਰ ਲੈ ਗਿਆ ਪਹਿਲਾ ਡੇਢ ਪੁਆਇੰਟ ਕਹਿੰਦੇ ਮੇਰੇ ਵੀਰੋ ਸ਼ੱਕਰਪੁਰ ਦੀ ਟੀਮ ਦੇ ਹਿੱਸੇ ਜਾ ਜੁੜਿਆ ਪਹਿਲਾ ਡੇਢ ਪੁਆਇੰਟ।
ਇਹ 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 ਬਹਿ ਜਾ ਬਹਿ ਜਾ ਬਹਿ ਜਾ ਵੀਰੇ, ਕੈਮਰੇ ਆ ਪਿੱਛੇ ਤਾਰੀ, ਜਜ਼ਬਾਤਾਂ ਤੇ ਕਾਬੂ ਰੱਖ। ਪਿੱਛੇ ਕੈਮਰੇ ਆ, ਨਾਲੇ ਦੂਜੇ ਮਿੱਟੀ ਨਾਲ ਭਰਤੇ ਸਾਰੇ ਸ਼ੁਧਾਈਆ। ਮਿਹਰ ਕਰੇ ਪਰਮਾਤਮਾ, ਦਿਲੋਂ ਦੁਆਵਾਂ ਸਭ ਦੇ ਲਈ। ਵੱਡਾ ਪਿਆਰ ਕਹਿੰਦੇ ਪੈਦਾ ਕਰ ਦਿੱਤਾ ਮੁੰਡੇ ਨੇ। ਕਬੱਡੀਆਂ ਪੈਣਗੀਆਂ, ਜੱਫੇ ਲੱਗਣਗੇ ਮੇਰੇ ਮਿੱਤਰੋ। ਰੁਪਿੰਦਰ, ਓ ਸ਼ਾਜੀ ਆ ਗਿਆ।
ਸ਼ਹਿਜ਼ਾਦ ਅਲੀ, ਸ਼ਹਿਜ਼ਾਦ ਅਲੀ, ਸ਼ਹਿਜ਼ਾਦ ਅਲੀ ਖੇਡ ਮੈਦਾਨ ਅੰਦਰ ਕਬੱਡੀ ਪਾ ਰਿਹਾ ਮੇਰੇ ਵੀਰੋ। ਇੱਕ ਪਾਸੇ ਮੋਹਿਤ ਡੀਂਗ ਵਾਲਾ ਹੈ ਔਰ ਦੂਜੇ ਪਾਸੇ ਕਹਿੰਦੇ ਸ਼ੀਲੂ ਬੁਲਾਰਾ ਹੈ ਔਰ ਨਾਲ ਮੇਰੇ ਵੀਰੋ ਅਮਨ ਦਿਉਰੇ ਵਾਲਾ। ਵੇਖਦਾ ਵੀ ਇਸ ਵੇਲੇ ਦਿਉਰੇ ਦੀ ਧਰਤੀ ਦਾ ਅਮਨ, ਪਰ ਵੇਖਦਾ ਵੀ ਇਸ ਵੇਲੇ ਪੁਆਇੰਟ ਨੌਜਵਾਨ ਧਾਵੀ ਇਸ ਵੇਲੇ ਮੇਰੇ ਵੀਰੋ ਸ਼ਾਜੀ। ਸ਼ਾਜੀ ਦੀਆਂ ਤਿੰਨ ਕਬੱਡੀਆਂ ਤੇ ਪੰਜ ਹਜ਼ਾਰ ਰੁਪਇਆ ਪਰਮਿੰਦਰ ਬੈਨੀਪਾਲ ਤੇ ਜੀਤੀ ਮਨਾਣੇ ਵੱਲੋਂ ਇਹ ਮਾਨ ਸਨਮਾਨ ਬਖਸ਼ੇ ਜਾਣਗੇ। ਤਿੰਨ ਕਬੱਡੀਆਂ ਜੀਤੀ ਇਹ ਪੈਣਗੀਆਂ, ਚਾਰ ਚ ਪੈ ਸਕਦੇ ਰੂਲ ਦੇ ਹਿਸਾਬ ਨਾਲ।
ਮੁੰਡੇ ਕਹਿੰਦੇ ਪੰਜ ਪੰਜ ਹਜ਼ਾਰ ਜਿਹੜਾ ਬੋਲਿਆ ਜਾਵੇਗਾ। ਧੰਨਵਾਦ ਹੈ ਭਰਾਵਾਂ ਦਾ, ਵੱਡੇ ਵੀਰ, ਵੱਡੇ ਮਿੱਤਰ, ਵੱਡੇ ਯਾਰ। ਆਓ ਸਾਹਮਣੇ ਕਹਿੰਦੇ ਓ ਦਬੁਰਜੀ ਵਾਲਿਆ, ਅੱਜ ਧੱਕ ਨਹੀਂ, ਅੱਜ ਧੁੰਦ ਪੈਂਦੀ ਐ, ਅੱਜ ਧੁੰਦ ਪੈਂਦੀ ਐ। ਤੇ ਕਿੱਥੇ ਅੰਮ੍ਰਿਤਸਰ, ਕਿੱਥੇ ਦੋ ਬੁਰਜੀ ਐ। ਓਏ ਅਗਲੀ ਰੇਡ ਓ ਬੁਰੀਆ ਆ ਗਿਆ।
ਬੂਰੀਆ, ਬੂਰੀਆ ਸ਼ੀਸ਼ੇ ਵਾਲਾ ਬੂਰੀਆ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਮਨਾਣੇ ਦਾ ਕਬੱਡੀ ਕੱਪ ਹੈ। ਇੱਕ ਪਾਸੇ ਦਿਉਰੇ ਵਾਲਾ ਅਮਨ ਹੈ ਔਰ ਦੂਜੇ ਪਾਸੇ ਭੂਰੀਆ, ਸ਼ੀਸ਼ਰ ਵਾਲਾ ਭੂਰੀਆ, ਸ਼ੀਸ਼ਰ ਵਾਲਾ ਭੂਰੀਆ। ਆਓ ਅੰਬਾ ਸੁਰ ਸਿੰਘ ਦਾ ਇਸ ਵੇਲੇ ਖੇਡ ਮੈਦਾਨ ਅੰਦਰ ਮੇਰੇ ਵੀਰੋ ਕਬੱਡੀ ਪਾਉਣ ਦੇ ਲਈ ਨੌਜਵਾਨ ਵਾਧਾ ਹੋਇਆ ਹੈ। ਅੰਬਾ ਸੁਰ ਸਿੰਘ ਦੀ ਧਰਤੀ ਹੈ, ਪਹਿਲਵਾਨਾਂ ਦਾ ਪਿੰਡ ਹੈ ਮੇਰੇ ਵੀਰੋ, ਵੱਡਾ ਨਗਰ ਆ ਮਾਝੇ ਦਾ। ਦੂਜੇ ਪਾਸੇ ਡੱਗੋ ਵਾਲਾ ਸ਼ਰਮਾ ਲਾ ਤਕੜਾ ਜੱਫਾ ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਧਾ ਕਰ ਗਿਆ।
ਓ ਭੰਗੜਾ ਪੈਂਦਾ, ਭੰਗੜਾ ਪੈਂਦਾ, ਅੱਜ ਮੋਹਾਲੀ ਨੱਚੂ, ਓਏ ਅੱਜ ਚੰਡੀਗੜ੍ਹ ਨੱਚੂ ਮੇਰੇ ਮਿੱਤਰੋ। ਉਹ ਗੱਲ ਬਣ ਗਈ ਕਿ ਨੱਚੂਗਾ ਲਾਹੌਰ ਸਾਰਾ, ਓ ਚੰਡੀਗੜ੍ਹ ਬੋਲੀ ਪੈਂਦੀ, ਨੱਚੂਗਾ ਲਾਹੌਰ ਸਾਰਾ, ਚੰਡੀਗੜ੍ਹ ਬੋਲੀ ਪੈਂਦੀ। ਇੱਧਰ ਕਹਿੰਦੇ ਦੁੱਲੇ ਦੀ ਰੇਡ ਪਾ ਰਹੀ ਆ, ਇਹ ਕਹਿੰਦੇ ਪੰਮੇ ਦਾ ਚੇਲਾ, ਓ ਬੱਲੇ ਬੱਲੇ।
ਮੋਹਿਤ, ਮੋਹਿਤ ਡੀਗ ਵਾਲਾ ਮੇਰੇ ਵੀਰੋ ਲਾ ਤਕੜਾ ਜੱਫਾ ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਧਾ ਕਰ ਗਿਆ ਹੈ। ਮੋਹਿਤ ਡੀਗ ਹਰਿਆਣੇ ਦੀ ਟੀਮ ਦਿਉਰੇ ਦੇ ਲਈ ਨੰਬਰ ਦਾ ਵਾਧਾ ਕਰ ਗਿਆ। ਆਓ ਦਿਉਰੇ ਵਾਲਾ ਰਵੀ ਕੈਨੇਡਾ ਕੱਪ ਦਾ ਬੈਸਟ ਇਸ ਵੇਲੇ ਸਾਹਮਣੇ ਕਬੱਡੀ ਪਾ ਕੇ ਪੁਆਇੰਟ ਲੈ ਕੇ ਵਾਪਸ ਗਿਆ ਆਪਣੀ ਟੀਮ ਦੇ ਲਈ। ਮੈਂ ਕੈਮਰਾਮੈਨ ਭਰਾਵਾਂ ਨੂੰ ਬੇਨਤੀ ਕਰਦਾ ਵੀ ਜਦੋਂ ਤੁਹਾਡੇ ਵੱਲ ਆ ਗਏ ਨਾ, ਤੁਹਾਥੋਂ ਭੱਜਿਆ ਨਹੀਂ ਜਾਣਾ, ਇਹ ਗੱਲ ਯਾਦ ਰੱਖਿਓ। ਹੁਣ ਤੇ ਤੁਸੀਂ ਉੱਤੇ ਜੇ ਚੜ੍ਹਦੇ ਹੋ ਤੇ ਫੇਰ ਤੁਹਾਨੂੰ ਸਵਾਦ ਵੇਖਿਓ ਆਉਂਦਾ। ਇਸ ਵੇਲੇ ਸਾਹਮਣੇ ਕਬੱਡੀ, ਕਬੱਡੀ ਸ਼ਹਿਜ਼ਾਦ।
ਆਓ ਸਾਹਮਣੇ ਕਹਿੰਦੇ ਸ਼ਾਜੀ ਰੇਡ ਪਾ ਰਿਹਾ, ਉਧਰ ਕਹਿੰਦੇ ਤੇਰਾਂ ਫਰਵਰੀ ਰੋਬਨ ਆਇਆ ਹੋਇਆ ਮੇਜਰ ਲੀਗ ਖੇਡੂ ਤੇ ਕਹਿੰਦਾ ਮੋਟਰਸਾਈਕਲ ਉਹ ਚੌਲਾਂ ਵਾਂਗੂ ਵੰਡੇ ਜਾਣੇ ਆ ਮੋਟਰਸਾਈਕਲ। ਉਹ ਕੋਟਲਾ ਭੜੀ ਵਾਲਾ ਰਾਜੂ ਕਹਿੰਦਾ ਵੀ ਚੌਲਾਂ ਵਾਂਗੂ ਵੰਡੇ ਜਾਣਗੇ। ਉਹ ਦਬੁਰਜੀ ਵਾਲਾ ਕਬੱਡੀ ਪਾ ਰਿਹਾ ਮੇਰੇ ਮਿੱਤਰੋ।
ਓਏ ਅਗਲੀ ਕਬੱਡੀ ਰੁਪਿੰਦਰ ਬਾਈ।
ਰੁਪਿੰਦਰ ਬਾਈ ਕੀ ਕਰੇ
ਹਾਏ ਮੇਰੇ ਰੱਬਾ।
ਯਾਰ, ਗਰਾਊਂਡ ਨਹੀਂ ਜਿੰਨਾ ਟਾਈਮ ਕਲੀਅਰ ਹੁੰਦਾ ਓਨਾ ਟਾਈਮ ਸਵਾਦ ਨਹੀਂ ਆਉਂਦਾ। ਸੱਚੀ ਗੱਲ ਦੱਸਾਂ ਨਾ ਵੀ ਬਾਹਰ ਤੇ ਲੋਕ ਡਿਸਟਰਬ ਹੋਈ ਜਾਂਦੇ ਐ। ਆਹ ਸਾਹਮਣੇ ਇੱਕ ਪਾਸੇ ਸ਼ੀਲੂ, ਸ਼ੀਲੂ ਬੁਲਾਰਾ ਬਾਹੂ ਅਕਬਰਪੁਰ ਪਿੰਡ। ਆਓ ਸਾਹਮਣੇ ਗਾਉ, ਆਓ ਪੰਜਾਬ ਦੇ ਪਿੰਡ ਤੇ ਹਰਿਆਣੇ ਦੇ ਗਾਉ। ਭੂਰੀਆ, ਸ਼ੀਸ਼ਰ ਵਾਲਾ ਭੂਰੀਆ। ਉਹ ਮਨਾਣੇ ਆਇਓ, ਮੁੱਲ ਮੁੜ ਗਿਆ ਕਿ ਨਹੀਂ ਫਿਰ? ਮੇਲਾ ਵੱਡਾ ਹੈ, ਮੇਲਾ ਵੱਡਾ ਹੈ। ਆਓ ਸਾਹਮਣੇ ਅੰਬੇ ਦੀ ਕਬੱਡੀ ਮੇਰੇ ਵੀਰੋ ਖੇਡ ਮੈਦਾਨ ਅੰਦਰ ਪੈ ਚੁੱਕੀ ਹੈ। ਅੰਬਾ, ਸੁਰ ਸਿੰਘ ਦਾ ਅੰਬਾ ਨੰਬਰ ਲੈ ਕੇ ਵਾਪਸ ਗਿਆ। ਬੱਗੇ ਪਿੰਡ ਵਾਲਾ ਦੁੱਲਾ ਹੈ। ਇਸ ਵੇਲੇ ਰੇਸ਼ਮ ਸਿੰਘ ਬੱਗੇ ਪਿੰਡ ਵਾਲੇ ਦਾ ਪੁੱਤਰ, ਦੁਨੀਆ ਦਾ ਮੰਨਿਆ ਪਰਮੰਨਿਆ ਖਿਡਾਰੀ, ਮਾਣ ਸੇਵਾ ਸਿੰਘ ਰਾਣੇ ਨੂੰ ਇਸ ਨੌਜਵਾਨ ਦੀ ਖੇਡ ਤੇ ਇਸ ਵੇਲੇ ਦੁੱਲਾ ਰੇਡ ਪਾ ਰਿਹਾ ਹੈ।
ਆਓ ਸਾਹਮਣੇ ਕਹਿੰਦਾ ਦੁੱਲੇ ਦੀ ਕਬੱਡੀ ਪੈ ਰਹੀ ਹੈ। ਅੱਜ ਕਹਿੰਦੇ ਮੋਹਾਲੀ ਭੰਗੜਾ ਪੈਂਦਾ। ਰੁਪਿੰਦਰ ਬਾਈ ਮੈਂ ਪਹਿਲੋਂ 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 ਕਹਿ ਕੇ ਹਟਿਆ, ਅੱਜ ਸ਼ੀਲੂ ਆਇਆ। ਓਏ ਅੱਜ ਬਸੰਤੀ ਵੀ, ਅੱਜ ਗੱਬਰ ਨੱਚੂ, ਅੱਜ ਬਸੰਤੀ ਵੀ, ਅੱਜ ਗੱਬਰ ਨੱਚੂ। ਉਹ ਸਾਹਮਣੇ ਕਹਿੰਦੇ ਰਵੀ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਇਹ ਕਿਵੇਂ ਫਰਿਆਦ ਟਰਾਈ ਕਰਦਾ, ਫਰਿਆਦ ਚਾਲੀ ਪੰਤਾਲੀ ਮਿੰਟ ਲੱਗਦੇ ਆ। ਉਹ ਕੱਲਾ ਜਲੰਧਰ, ਕੱਲਾ ਜਲੰਧਰ ਲੰਘਣ ਨੂੰ। ਉਹ ਵੱਡੇ ਬਾਈ ਸ਼ਾਦੀ ਆ ਗਿਆ।
ਪਰਵਿੰਦਰ ਬੈਨੀਪਾਲ ਤੇ ਜੀਤੀ ਮਨਾਣੇ ਵੱਲੋਂ ਪਹਿਲੀ ਕਬੱਡੀ ਪੰਜ ਹਜ਼ਾਰ ਦੀ ਹੈ। ਜੀਤੀ ਮਨਾਣਾ ਤੇ ਪਰਵਿੰਦਰ ਬੈਨੀਪਾਲ ਪੰਜ ਹਜ਼ਾਰ ਦੀ ਪਹਿਲੀ ਕਬੱਡੀ ਕਹਿੰਦੇ ਸ਼ਹਿਜ਼ਾਦ ਅਲੀ ਦੀ ਪਵਾ ਦਿੱਤੀ ਹੈ। ਆਓ ਸਾਹਮਣੇ ਦੀਪ, ਦੀਪ, ਦੀਪ ਦਬੁਰਜੀ ਵਾਲਾ ਦੀਪ ਮੇਰੇ ਵੀਰੋ ਖੇਡ ਮੈਦਾਨ ਅੰਦਰ ਵਧਿਆ ਹੋਇਆ ਹੈ। ਸ਼ਕਰਪੁਰ ਦੇ ਚਾਰ ਨੇ, ਗੁਰਵਿੰਦਰ ਘਾਂਗੇ ਨਾਲ ਮੁਕਾਬਲਾ ਹੋ ਗਿਆ ਹੈ ਤੇ ਦਬੁਰਜੀ ਵਾਲਾ ਦੀਪ ਨੰਬਰ ਲੈ ਗਿਆ ਹੈ ਆਪਣੀ ਟੀਮ ਦੇ ਲਈ। ਕੈਮਰਾਮੈਨਾਂ ਨੂੰ ਤਿੰਨ ਚਾਰ ਵਾਰੀ ਕਹਿਤਾ ਹੈ, ਦੀਪ ਅੰਬਿਆ ਤੂੰ ਹੀ ਕਰ ਸਕਦਾ ਹੈ, ਜਿਹੜੀ ਅੱਗੇ ਤੂੰ ਸ਼ਰਾਰਤ ਜੀ ਕਰਦਾ ਹੁੰਦਾ ਹੈ, ਨਹੀਂ ਫਿਰ ਆ ਜਾ ਇਹਨਾਂ ਵੱਲ ਨੂੰ ਹੀ।
ਅੰਬਿਆ ਕੱਢ ਖਾ ਗੇੜਾ ਮਾੜਾ ਜਿਹਾ ਪਤਾ ਲੱਗੇ, ਬੰਨ ਗਈਆਂ ਸਟੋਰੀਆਂ, ਪੈਣਗੀਆਂ ਸਲਿੱਪ ਚੇਟਾਂ। ਆਓ ਸਾਹਮਣੇ ਕਹਿੰਦੇ ਭੂਰੀਆ ਰੇਡ ਪਾਉਣ ਦੇ ਲਈ ਵਧਿਆ ਹੋਇਆ ਮੇਰੇ ਮਿੱਤਰੋ, ਵੱਡਾ ਵੀਰ ਸਨੀ ਆਇਆ ਹੋਇਆ। ਉਹ ਕਹਿੰਦੇ ਚੋਟੀ ਦਾ ਮੁਕਾਬਲਾ ਚੱਲਦਾ। ਸ਼ੀਲੂ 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 ਸ਼ੀਲੂ। ਮੇਲਾ ਮੁੱਕਣ ਤੋਂ ਬਾਅਦ ਚੰਡੀਗੜ੍ਹ ਦੀਆਂ ਗਲੀਆਂ 'ਚੋਂ ਮਹੀਨਾ ਬਾਅਦ ਆਉਂਦੀ ਰਹਿਣੀ ਆ ਸ਼ੀਲੂ। ਪਰ ਕਹਿੰਦੇ ਬੁਰੀਆ ਉਹ ਭੱਜ ਗਿਆ। ਬੁਰੀਏ ਦੇ ਲਈ ਵੱਡਾ ਪਿਆਰ ਪੈਦਾ ਕੀਤਾ ਔਰ ਬੁਰੀਏ ਦੇ ਲਈ ਵਧੀਆ ਗੱਲਾਂ ਹੋਣਗੀਆਂ। ਅਗਲੀ ਕਬੱਡੀ ਕਹਿੰਦੇ ਅੰਬਾ ਰੇਡ ਪਾਉਣ ਦੇ ਲਈ ਵਧਿਆ ਆਇਆ। ਅੰਬਿਆ ਕਹਿਣ ਨੂੰ ਜੀ ਕਰਦਾ, ਉਹ ਦਿਨ ਨੇੜੇ ਆ, ਉਹ ਭੰਗੜੇ ਪੈਣਗੇ ਮੇਰੇ ਮਿੱਤਰੋ ਕਿ ਚੂੜਾ ਡੱਬੇ ਉੱਤੇ ਵੇਖਦੀ ਆ ਫੈਂਸੀ ਸੱਜਣਾ, ਤੇ ਚੂਜ ਕਰ ਲੈ ਕਲੀਰੇ ਜਿਹੜੇ ਪਾਉਣੇ ਹੁੰਦੇ ਆ। ਸਾਡੀ ਇਕੱਠਿਆਂ ਦੀ ਪਿੱਕ ਕੋਈ ਪਾਵੇ ਚੰਨ ਵੇ, ਵੇ ਮੈਂ ਕੁੜੀਆਂ ਦੇ ਕਾਲਜੇ ਮਚਾਉਣੇ ਹੁੰਦੇ ਆ ਦੇ ਕਾਲਜੇ।
ਤੀਜੀ ਰੇਡ ਤੀਜੀ ਰੇਡ ਮੇਰੇ ਵੀਰੋ ਪੰਜ ਹਜ਼ਾਰ ਦੀ ਪਰਵਿੰਦਰ ਬੈਨੀਪਾਲ ਤੇ ਜੀਤੀ ਮਨਾਣੇ ਵੱਲੋਂ। ਤੀਜੀ ਕਬੱਡੀ, ਲਾਸਟ ਕਬੱਡੀ, ਪੰਜ ਹਜ਼ਾਰ। ਆ ਦੂਜੇ ਪਾਸੇ ਮੋਹਿਤ ਟੀਗ ਤੇ
ਹੁਣ ਕਹਿਣ ਨੂੰ ਜੀ ਕਰਦਾ ਇਹ ਮੁੰਡਾ ਗੁੱਜਰਾਂ ਦਾ,
ਸ਼ਹਿਜ਼ਾਦ ਅਲੀ ਪੰਜ ਹਜ਼ਾਰ ਰੁਪਏ ਇਧਰਲੇ ਪਾਸੇ ਲਿਆਈ ਨੌਜਵਾਨ।
ਗੁੱਜਰਾਂ ਦਾ।
ਲਓ ਸਾਹਮਣੇ ਲੱਗਿਆ ਪਿਆ ਜ਼ੋਰ, ਲੱਗਿਆ ਪਿਆ ਜ਼ੋਰ ਰਵੀ ਦਿਉਰਾ ਤੇ ਫਰਿਆਦ। ਫਰਿਆਦ ਨੇ ਸਿਰੇ ਦਾ ਜੱਫਾ ਲਾਇਆ, ਫਰਿਆਦ ਨੇ ਸਿਰੇ ਦਾ ਜੱਫਾ ਲਾਇਆ, ਫਰਿਆਦ ਨੇ ਸਿਰੇ ਦਾ ਜੱਫਾ ਲਾਇਆ। ਉਹ ਵਾਲੋ ਕੀ ਹਾਲ ਚਾਲ ਆ? ਸੰਗਤ ਖੁਸ਼ ਹੈ, ਸੰਗਤ ਖੁਸ਼ ਹੈ, ਪਰ ਥੋੜਾ ਪਿਆਰ ਨਾਲ ਥੋੜਾ ਗਰਾਊਂਡ ਨੂੰ ਕਲੀਅਰ ਕਰੀਏ।
ਥੋੜਾ ਜਿਹਾ ਗਰਾਊਂਡ ਜਿਹੜੀ ਕਲੀਅਰ ਰੱਖੋ ਵੀਰ, ਤੁਸੀਂ ਭਾਈ ਹੋ। ਕਿੱਡਾ ਵੱਡਾ ਬਜਟ ਆ ਮੇਲੇ ਦਾ। ਇਹ ਕਹਿੰਦੇ ਸ਼ਾਜੀ ਰੇਡ ਪਾ ਰਿਹਾ। ਓਏ ਸ਼ਾਜੀ, ਓਏ ਕਈਆਂ ਦੇ ਦਿਲ ਧੱਕ ਧੱਕ ਕਰਦੇ ਆ, ਉਹ ਦਿਲ ਧੱਕ ਧੱਕ ਕਰਦੇ ਆ, ਉਹ ਦਿਲ ਧੱਕ ਧੱਕ ਕਰਦੇ ਆ। ਆਪਾਂ ਜਿੱਥੇ ਸੁੱਖਾਂ ਸੁੱਖੀਆਂ ਸੀ ਉਹ ਮੱਥਾ ਟੇਕਣਾ ਚਾਹੁੰਦੀ ਆ, ਉਹ ਤੈਨੂੰ ਦੁਨੀਆ ਜਿੱਤਦੇ ਨੂੰ ਮੈਂ ਦੇਖਣਾ ਚਾਹੁੰਦੀ ਆ, ਉਹ ਤੈਨੂੰ ਦੁਨੀਆ ਜਿੱਤਦੇ ਨੂੰ ਮੈਂ ਦੇਖਣਾ ਚਾਹੁੰਦੀ ਆ। ਉਹ ਕਹਿੰਦੇ ਗੁੱਜਰ ਵਾਪਸ ਇੱਧਰ, ਕਹਿੰਦੇ ਦਬੁਰਜੀ ਵਾਲਾ, ਉਹ ਰਮਣੇ ਦਾ ਯਾਰ ਆ, ਰਮਣਾ ਸਰੀ ਚ ਰਹਿੰਦਾ, ਪਰ ਇੱਧਰ ਘਾਗੇ ਵਾਲਾ ਤਖਤ ਤੱਕ ਪਿੱਛੇ ਆਇਆ ਰੁਪਿੰਦਰਾ।
ਅਗਲੀ ਕਬੱਡੀ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਕੌਣ ਪਾਵੇਗਾ? ਗੱਲ ਸਮੇਂ ਦੀ ਹੈ। ਭੂਰੀਆ ਸਾਢੇ ਬਾਰਾਂ ਤੇ ਦਸ ਨੇ, ਕੋਈ ਜ਼ਿਆਦਾ ਫਰਕ ਨਹੀਂ, ਇੱਕ ਜੱਫੇ ਦਾ ਫਰਕ ਹੈ, ਢਾਈ ਨੰਬਰਾਂ ਦਾ ਫਰਕ ਹੈ। ਸਿਰੇ ਦਾ ਮੈਚ ਖੇਡਿਆ ਜਾ ਰਿਹਾ ਹੈ, ਦੁਨੀਆ ਆਨੰਦ ਮਾਣ ਰਹੀ ਹੈ। ਮਨਾਣੇ ਦਾ ਕਬੱਡੀ ਕੱਪ ਹੈ, ਪਹਿਲਾ ਕੁਆਟਰ ਫਾਈਨਲ ਮੈਚ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਖੇਡਿਆ ਜਾ ਰਿਹਾ ਹੈ। ਲਓ ਸਾਹਮਣੇ ਭੂਰੀਆ ਸ਼ੀਸ਼ਰ ਵਾਲਾ, ਸ਼ੀਸ਼ਰ ਵਾਲਾ ਭੂਰੀਆ, ਮਹਿਰ ਸਿੰਘ ਜੀ ਡੈਣੀ ਤਿੜਬੇ ਵਾਲੇ ਮੇਰੇ ਵੀਰੋ ਫੈਸਲਾ ਕਰ ਗਿਆ ਵੀ ਪੁਆਇੰਟ ਜਿਹੜਾ ਹੈ ਰੇਡਰ ਦੇ ਹਿੱਸੇ ਜਾ ਜੁੜਿਆ। ਅੰਬੇ ਦੀ ਕਬੱਡੀ ਖੇਡ ਮੈਦਾਨ ਅੰਦਰ ਇਸ ਵੇਲੇ ਪੈ ਚੁੱਕੀ ਹੈ। ਚਾਰ ਜਾਫੀ ਨੇ, ਫਰਿਆਦ ਨਾਲ ਕੰਗ ਹੈ। ਆਓ ਫਰਿਆਦ, ਫਰਿਆਦ ਤੇ ਅੰਬਾ, ਅੰਬਾ ਤੇ ਫਰਿਆਦ, ਅੰਬਾ ਤੇ ਫਰਿਆਦ, ਇੱਕ ਜੋਰ।
ਆਓ ਕਹਿੰਦੇ ਚੋਟੀ ਦਾ ਮੁਕਾਬਲਾ। ਰੂਮੀ ਵਾਲਾ ਮਾਮਾ ਕਹਿੰਦਾ ਧਨਾਸ ਤੇ ਬਰਸਾਲਪੁਰ ਸੱਦ ਲੋ, ਧਨਾਸ ਤੇ ਬਰਸਾਲਪੁਰ ਸੱਦ ਲੋ। ਅਗਲਾ ਮੈਚ ਵੀ ਚੋਟੀ ਦਾ ਖੇਡਿਆ ਜਾਣਾ ਹੈ। ਆਹ ਮੁਕਾਬਲਾ ਵੀ ਤਕੜਾ ਹੈ ਕਿ ਕਰਾਲੀ ਸਾਹਿਬ ਆਹ ਲੱਗਦਾ ਵੀ ਜਿਵੇਂ ਜਿਵੇਂ ਜੱਟ ਤੇ ਜ਼ਮੀਨ ਚੱਲਦੀ ਹੁੰਦੀ ਹੈ, ਇੱਕੋ ਜਿਹਾ ਇੱਕੋ ਜਿਹਾ ਕਿ ਤੂੰ ਮਾਝੇ ਦਾ ਬੈਲੀ, ਉਹ ਜਗਰਾਵਾਂ ਦੇ ਦੋਨੇ ਪਾਸੇ ਸੋਹਣੇ ਨੇ ਪੁੱਤ ਮਾਵਾਂ ਦੇ ਦੋਨੇ ਪਾਸੇ।
ਉਧਰ ਰਾਹ ਬੰਦ ਕਰਤੇ। ਕਹਿੰਦਾ ਕੀ ਆਉਂਦਾ? ਕਹਿੰਦਾ ਦਸ ਕਰਾਉਣੀ ਆਉਂਦੀ ਆ।
ਮੋਹਿਤ ਮੋਹਿਤ ਡੀਗ ਵਾਲਾ ਮੇਰੇ ਵੀਰੋ, ਆਉਣ ਵਾਲੇ ਸਮੇਂ ਦੇ ਵਿੱਚ ਵੱਡਾ ਨਾਮ ਹੋਵੇਗਾ ਇਸ ਨੌਜਵਾਨ ਦੀ ਖੇਡ ਦਾ। ਆਓ ਸਾਹਮਣੇ ਰਵੀ ਤੇ ਆਉਂਦਾ, ਖੇਡ ਮੈਦਾਨ ਦੇ ਵਿੱਚ ਵੇਰ ਵੇਰ ਕੇ ਕਬੱਡੀਆਂ ਪਾਉਂਦਾ ਹੈ। ਬੱਗੋ ਵਾਲਾ ਸ਼ਰਨਾ ਕਰਦਾ ਕੋਸ਼ਿਸ਼, ਐ ਲੱਗੂ ਤਕੜਾ ਜੱਫਾ ਮੇਰੇ ਮਿੱਤਰੋ। ਗੱਲ ਸਮੇਂ ਦੀ ਤੇ ਨੰਬਰ ਰੇਡਰ ਦਾ। ਮੈਂ ਤੇ ਕਿੰਨੇ ਵਾਰੀ ਕਹਿਤਾ, ਇੱਕ ਮਿੰਟ ਰੁਕ ਫਿਰ, ਇੱਕ ਮਿੰਟ ਟਾਈਮ ਆਊਟ ਲੈ ਲਿਓ। ਕਬੱਡੀ ਦਿਖਾ ਦਈਏ ਲੋਕਾਂ ਨੂੰ ਪਲੀਜ਼। ਮਾੜਾ ਜਿਹਾ ਭਰਾ ਬਣ ਕੇ ਤੁਸੀਂ ਪਿੱਛੋਂ ਖੜ ਕੇ ਬਣਾ ਲਓ ਯਾਰ। ਬਾਕੀ ਵੀ ਪ੍ਰਬੰਧਕਾਂ ਨੂੰ ਵੀ ਬੇਨਤੀ ਆ ਵੀ ਬਾਹਰਲੇ ਪਾਸੇ ਹੋ ਜਾਓ। ਬੜੀ ਮਿਹਰਬਾਨੀ ਆ ਯਾਰ, ਤੁਹਾਡੇ ਕਰਕੇ ਹੀ ਹੈ। ਪਤਾ ਨਹੀਂ ਕਿੰਨੀ ਕੀ ਦੁਨੀਆ ਲਾਈਵ ਵੀ ਜੁੜੀ ਹੋਈ ਹੈ। ਤੁਸੀਂ ਲਾਈਵ ਦਿਖਾਉਣਾ, ਪਰ ਤੁਸੀਂ ਆਪਦੇ ਆਪ 'ਚ ਦੇਖਿਓ ਇੱਕ ਵਾਰੀ। ਮੇਰੀ ਰਿਕੁਐਸਟ ਹੈ, ਮੇਰੀ ਬੇਨਤੀ ਹੈ। ਹਾਂਜੀ, ਲਓ ਸਾਹਮਣੇ ਇਸ ਵੇਲੇ ਕਬੱਡੀ ਭੂਰੀਆ ਮੇਰੇ ਵੀਰੋ, ਭੂਰੀਆ ਸ਼ੀਸ਼ਰ ਵਾਲਾ ਭੂਰੀਆ, ਤੇਰਾਂ ਤੇਰਾਂ ਨੰਬਰ ਨੇ। ਸਿਰੇ ਦਾ ਮੈਚ ਇਸ ਵੇਲੇ ਖੇਡ ਮੈਦਾਨ ਅੰਦਰ ਖੇਡਿਆ ਜਾ ਰਿਹਾ। ਭੂਰੀਏ ਦੀ ਕਬੱਡੀ, ਸ਼ੀਲੂ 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 ਲਾਉਂਦਾ ਤਕੜਾ ਜੱਫਾ ਦੇ ਪੁਆਇੰਟ। ਅਮਰੀਕ ਚੱਕ ਮਾਰੇ।
ਆਏ ਸਾਹਮਣੇ ਕਹਿੰਦੇ ਤਮੁਰਕੀ ਵਾਲਾ ਆ ਗਿਆ। ਮੈਂ ਪਹਿਲਾਂ ਕਹਿਤਾ ਸੀ ਅੱਜ ਇੱਕ ਨਹੀਂ, ਅੱਜ ਦੋ ਫਾਈਨਲ ਹੋਣੇ ਆ, ਅੱਜ ਦੋ ਫਾਈਨਲ ਹੋਣੇ ਆ। ਇੱਕ ਫਾਈਨਲ ਆ ਚੱਲੀ ਜਾਂਦਾ, ਇੱਕ ਟਰੈਕਟਰਾਂ ਵਾਲਾ ਹੋਵੇਗਾ। ਉਹ ਦੀਪ ਵੜ ਲਿਆ ਓ ਸ਼ਕਰਪੁਰੀਆਂ ਨੇ। ਉਹ ਦੀਪ, ਉਹ ਦੀਪ, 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 ਦੀਪ ਫੜਨਾ ਮਜ਼ਾਕ ਥੋੜੀ ਐ, ਮਜ਼ਾਕ ਥੋੜੀ ਐ। ਉਹ ਦੀਪ ਭੱਜ ਗਿਆ ਮੇਰੇ ਮਿੱਤਰੋ। ਉਹ ਵੱਡੇ ਬਾਈ ਸ਼ਾਜੀ ਆ ਗਿਆ।
ਸ਼ਾਜੀ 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 ਕਬੱਡੀ ਪਾ ਰਿਹਾ ਮੇਰੇ ਵੀਰੋ ਖੇਡ ਮੈਦਾਨ ਅੰਦਰ। ਪਰਮਿੰਦਰ ਜੰਡਪੁਰੀਆ ਕਿਹੜੇ ਪਾਸੇ ਹੈ? ਆਓ ਸਾਹਮਣੇ ਮੇਰੇ ਵੀਰੋ, ਇਸ ਵੇਲੇ ਸ਼ਾਜੀ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਸ਼ਹਿਜ਼ਾਦ ਅਲੀ, ਚਾਰ ਜੱਫੀ ਨੇ, ਕੁਆਟਰ ਫਾਈਨਲ ਹੈ, ਮਨਾਣੇ ਦਾ ਕਬੱਡੀ ਕੱਪ ਹੈ। ਧੁੰਦ ਲੋਹੜਿਆਂ ਦੀ ਆ ਗਈ ਹੈ, ਧੁੰਦ ਲੋਹੜਿਆਂ ਦੀ ਆ ਗਈ ਹੈ, ਪਰ ਦੂਜੇ ਪਾਸੇ ਅਮਨ ਦਿਓਰਾ ਕਰਦਾ ਕੋਸ਼ਿਸ਼ ਤੇ ਪੁਆਇੰਟ ਜਿਹੜਾ ਰੇਡਰ ਦੇ ਹਿੱਸੇ ਜਾ ਜੁੜਿਆ। ਅੰਬਾ ਅੰਬਾ ਫੇਰ ਆ ਗਿਆ ਮੇਰੇ ਵੀਰੋ, ਫੇਰ ਫੇਰ ਕੇ ਕਬੱਡੀਆਂ ਪਾਉਂਦਾ, ਥੱਪੇ ਥੱਪੇ ਦੇ ਪੱਟਾਂ ਦੇ ਜਦੋਂ ਦਰਸ਼ਨ ਕਰਵਾ ਦਿੰਦਾ ਤੇ ਦੁਨੀਆ ਨੂੰ ਸਰੂਰ ਚਾੜ ਦਿੰਦਾ, ਦੁਨੀਆ ਨੂੰ ਸਰੂਰ ਚਾੜ ਦਿੰਦਾ। ਲਓ ਸਾਹਮਣੇ ਪੁਆਇੰਟ, ਪੁਆਇੰਟ ਰੇਡਰ ਦਾ, ਪੁਆਇੰਟ ਰੇਡਰ ਦਾ ਹੈ।
ਰੈਫਰੀ ਨੇ ਫੈਸਲਾ ਦੇ ਦਿੱਤਾ ਹੈ, ਜੇ ਟੀਮ ਨੂੰ ਰਿਵਿਊ ਚਾਹੀਦਾ ਹੈ ਤਾਂ ਉਹ ਲੈ ਸਕਦੇ ਹੈ, ਕਿਉਂਕਿ ਦੋਨੋਂ ਪਾਸੇ ਟੌਪ ਦੇ ਪਲੇਅਰ ਜਿਹੜੇ ਲੱਗੇ ਹੋਏ ਨੇ, ਦਿਲਬਰ ਝਨੇਰ ਤੇ ਨੈਬ ਸਿੰਘ ਡੈਡੀ ਦਿੜਬਾ।
ਇੱਕ ਕੈਮਰੇ ਦੇ ਮੂਹਰੇ ਵੀਰ ਪਾਸੇ ਹਟ ਜਾਓ ਕਿਰਪਾ ਕਰਕੇ। ਕੈਮਰਾ ਜਿੱਥੇ ਚੱਲਦਾ, ਜਿੱਥੇ ਮੇਨ ਕੈਮਰੇ ਲੱਗੇ ਹੋਏ ਆ, ਉਹਦੇ ਵੀਰ ਸਾਹਮਣੇ ਕੁਝ ਗਰਾਊਂਡ ਦੇ ਵਿੱਚ ਖੜੇ ਆ, ਉਹ ਕਿਰਪਾ ਕਰਕੇ ਬੈਠ ਜਾਣ। ਹੱਥ ਬੰਨ੍ਹ ਕੇ ਬੇਨਤੀ ਹੈ, ਜਿਹੜੇ ਵੀਰ ਕੈਮਰੇ ਦੇ।
ਲਓ ਸਾਹਮਣੇ ਕਬੱਡੀ ਮੇਰੇ ਵੀਰੋ, ਕਬੱਡੀ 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 ਕਬੱਡੀ। ਭੂਰੀਆ ਭੂਰੀਆ ਸ਼ੀਸ਼ਰ ਵਾਲਾ ਭੂਰੀਆ ਨੰਬਰ ਲੈ ਗਿਆ ਆਪਣੀ ਟੀਮ ਦੇ ਲਈ। ਐਨ ਸਿਰੇ ਦਾ ਮੈਚ ਹੈ ਰਵੀ ਦਿਓਰਾ ਮੇਰੇ ਵੀਰੋ, ਕਿ ਮੁੜਕੋ ਮੁੜਕੀ ਹੋ ਗਿਆ ਵੇਖੋ ਜ਼ੋਰ ਚੋਬਰਾਂ ਦਾ।
ਕੰਡਾ ਵੀ ਨਹੀਂ ਚੁੱਭਦਾ ਜਿਸਮ ਕਠੋਰ ਚੋਬਰਾਂ ਦਾ,
ਚੜ੍ਹਦੀ ਉਮਰ ਗਰਮ ਖੂਨ ਲਲਕਾਰੇ ਤਾਂ ਵੱਜਦੇ,
ਰਾਜੇ ਖੇਲੇ ਮਰਦ ਮੈਦਾਨੋਂ,
ਡਰ ਕੇ ਨਹੀਂ ਭੱਜਦੇ। ਰਾਜੇ ਖੇਲੇ ਮਰਦ ਮੈਦਾਨੋਂ, ਡਰ ਕੇ ਨਹੀਂ ਭੱਜਦੇ। ਕਿ ਸੂਰਮਾ ਕਦੇ ਨਹੀਂ ਸਹਿ ਸਕਦਾ ਦਰ ਦਰ ਤੋਂ ਮਿਲੀਆਂ ਹਾਰਾਂ ਨੂੰ, ਜੌਹਰੀ ਪਰਖੇ ਸੋਨੇ ਨੂੰ ਵੀ
ਤੇ ਸਮਾਂ ਪਰਖਦਾ ਯਾਰਾਂ ਨੂੰ, ਸਮਾਂ ਪਰਖਦਾ ਯਾਰਾਂ ਨੂੰ। ਅੱਜ ਕਹਿੰਦੇ ਮਨਾਣੇ ਦੀ ਧਰਤੀ ਆ, ਮੋਹਾਲੀ ਮੇਲਾ ਚੱਲਦਾ। ਲਓ ਸ਼ਾਹ ਜੀ ਕਹਿੰਦੇ ਗੱਲ ਜ਼ਿਲ੍ਹੇ ਜਲੰਧਰ ਦੀ ਚੱਲਦੀ ਆ। ਆਓ ਕਹਿੰਦੇ ਅੱਲਾਹ ਤਾਲਾ ਤੇ ਮਾਣ ਹੈ, ਵਿਸ਼ਵਾਸ ਹੈ, ਉਹ ਤਾਈ ਤੇ ਗੁੱਡੀਆਂ ਚੜੀਆਂ ਨੇ। ਬਾਪੇ ਕਹਿੰਦੇ ਤੇਰੇ ਤੋਂ ਆਸਾਂ ਬੜੀਆਂ ਨੇ, ਪਰ ਕਹਿੰਦੇ ਡੀਗ ਪਿੰਡ ਹੈ ਉਹ ਮੋਹਿਤ ਮੇਰੇ ਮਿੱਤਰੋ।
ਮੋਹਿਤ ਡੀਗ ਵਾਲਾ, ਮੋਹਿਤ ਡੀਗ ਲਾ ਤਕੜਾ ਜੱਫਾ ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਅਦਾ ਕਰ ਗਿਆ ਮੋਹਿਤ ਡੀਗ। ਲਓ ਅਗਲੀ ਕਬੱਡੀ ਖੇਡ ਮੈਦਾਨ ਅੰਦਰ। ਇੱਕੋ ਮਿੰਟ, ਇੱਕੋ ਮਿੰਟ, ਕੀ ਹੋਇਆ? ਓਏ ਮਾਰਨਾ ਦਿਓ ਤਾਂ ਹੈਗਾ ਤਾਂ ਚੋਰੀਆ ਠੀਕ ਹੈ, ਬੰਦਾ ਤਾਂ ਕੱਪੜੇ ਲੀੜਿਆਂ ਤੋਂ ਤਾਂ ਇਹ ਲੱਗਦਾ ਪੂਰਾ। ਓਏ ਉਹ ਨਾ ਕਿਸੇ ਕੰਮ ਕਰ ਦਿਓ ਯਾਰ ਦਾ। ਹਾਂ
ਇਹ ਥੋੜਾ ਧਿਆਨ ਨਾਲ ਰੱਖਿਓ, ਕਿਤੇ ਜੁੰਮੇ ਨਾ ਪੈ ਜਾਏ, ਨਹੀਂ ਤੇ ਤੁਹਾਨੂੰ ਪਤਾ ਹੁਣ ਤਾਂ ਬੇਮੌਸਮੇ ਗੜਿਆਂ ਵਾਂਗੂ ਆਉਂਦੀਆਂ ਹੁੰਦੀਆਂ। ਹੱਥ ਬੰਨ ਕੇ ਬੇਨਤੀ ਹੈ।
ਮੈਚ ਰੋਕੋ ਯਾਰ, ਮੈਚ ਰੋਕੋ।
ਇੱਕ ਮਾਈਕ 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 ਬੰਦ, ਮਾਈਕ।
ਦਲਵੀਰ ਸਿਆਣੇ ਬਣੋ, ਆ ਰਮਣੇ ਆ ਕਹਿੰਦੇ ਵੀਹ ਫੋਨ ਇਹਨਾਂ ਕੋਲ ਆ, ਸੋ ਯਾਰ ਪਤੰਦਰੋ ਇੰਨੇ ਫੋਨ ਕਿੱਥੇ ਲੈ ਕੇ ਜਾਣੇ ਆ? ਹਾਂ ਮੈਂ ਸਮਝਦਾ, ਕੈਸ਼ ਵੀ ਪ੍ਰਬੰਧਕਾਂ ਦਾ ਦੋ ਢਾਈ ਲੱਖ ਪਹਿਲਾਂ ਨਿਕਲਿਆ ਸੀਗਾ ਯਾਰ। ਥੋੜਾ ਪਿਆਰ ਨਾਲ, ਧਿਆਨ ਨਾਲ ਯਾਰ ਪਲੀਜ਼
ਹੈਲੋ। ਉਹ ਭਾਈ, ਮੇਰੇ ਪਿੰਡ ਦੇ ਮੁੰਡਿਆਂ ਨੂੰ, ਮੈਂ ਨੌਜਵਾਨ ਬੱਚਿਆਂ ਨੂੰ ਕਹਿਣਾ, ਇਹਨਾਂ ਨੂੰ ਸਾਂਭੋ, ਅੰਦਰ ਨਾ ਆਉਣ ਦਿਓ ਗਰਾਊਂਡ ਦੇ ਵਿੱਚ। ਉਹ ਕੋਈ ਨਾ ਫੜਿਆ ਵਾ ਸਾਡਾ ਸਵਾਦ ਨਾ ਕਿਰਕਰਾ ਕਰੋ। ਮੈਂ ਆਪਣੇ ਬੱਚਿਆਂ ਨੂੰ ਕਹਿਣਾ, ਇਹਨਾਂ ਨੂੰ ਅੰਦਰ ਨਾ ਆਉਣ ਦਿਓ ਲੋਕਾਂ ਨੂੰ। ਉਹ ਵੀਰ ਮੇਰੇ, ਸਾਡਾ ਸਵਾਦ ਨਾ ਕਿਰਕਰਾ ਕਰੋ, ਮੈਚ ਨੂੰ ਚੱਲਣ ਦਿਓ।
ਵੀਰੇ ਬੇਨਤੀ ਆ ਪ੍ਰਬੰਧਕਾਂ ਨੂੰ ਕਿ ਪੂਰਾ ਗਰੁੱਪ ਆਇਆ, ਇਹਨਾਂ ਨੇ ਮੇਰਾ ਫੋਨ ਵੀ ਕੱਢਿਆ ਆ। ਸਿਕਿਉਰਿਟੀ ਗਾਰਡ ਤੋਂ ਪੁੱਛੋ, ਜੇਬ ਚੋਂ ਫੋਨ ਕੱਢਿਆ ਵੀਰੇ ਨੇ।
ਫੜ ਕੇ ਬਿਠਾ ਲਓ, ਫੜ ਕੇ ਬਿਠਾ ਲਓ, ਮੈਚ ਦੇ ਬਾਅਦ ਕਰੀ ਜਾਏ ਜਿਹੜਾ ਕੋ ਕਰਨਾ।
ਪਲੀਜ਼।
ਬਾਈ ਪਲੀਜ਼ ਗਰਾਊਂਡ ਖਾਲੀ ਕਰ ਦਿਓ, ਮੇਰੀ ਬੇਨਤੀ ਹੈ ਬਾਰ-ਬਾਰ।
ਗਰਾਊਂਡ ਨੂੰ
ਗਰਾਊਂਡ ਕਲੀਅਰ ਕਰ ਦਿਓ। ਦਲਵੀਰ, ਆਪਣਾ ਹੀ ਮੇਲਾ ਖਰਾਬ ਕਰੀ ਜਾਂਦੇ ਹੋ ਯਾਰ। ਗਰਾਊਂਡ ਖਾਲੀ ਕਰ ਦਿਓ ਪਲੀਜ਼। ਜਿਹੜੇ ਵੀਰ ਕੈਮਰਿਆਂ ਦੇ ਅੱਗੇ, ਉਹਨਾਂ ਨੂੰ ਬਾਰ-ਬਾਰ ਬੇਨਤੀ ਹੈ, ਨਾ ਇਦਾਂ ਕਰੋ। ਜਿਹੜੇ ਵੀਰ ਕੈਮਰਿਆਂ ਦੇ ਅੱਗੇ ਖੜੇ ਆ, ਪਲੀਜ਼ ਉਹ ਬੈਠ ਜਾਣ।
ਲਓ ਸਾਹਮਣੇ ਮੇਰੇ ਵੀਰੋ, ਸ਼ੀਲੂ, ਸ਼ੀਲੂ ਤੇ ਬੂਰੀਆ, ਬੂਰੀਆ ਤੇ ਸ਼ੀਲੂ। ਉਹ ਮਨਾਣੇ ਵਾਲਿਓ ਕਿਵੇਂ ਲੱਗ ਰਿਹਾ ਮੈਚ ਫਿਰ?
ਆਓ ਕਹਿੰਦੇ ਤਾੜੀ ਨਹੀਂ ਅੱਜ ਤਾੜਾ ਵੱਜੂ, ਤਾੜਾ ਵੱਜੂ ਅੱਜ। ਚੰਡੀਗੜ੍ਹ ਮੇਲਾ, ਮੋਹਾਲੀ ਮੇਲਾ, ਮਨਾਣੇ ਮੇਲਾ ਚੱਲਦਾ। ਲਓ ਕਹਿੰਦੇ ਦੀਪ ਦਬੁਰਜੀ ਵਾਲਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਮੇਰੇ ਮਿੱਤਰੋ। ਇਹ ਪਾਰੋਂ ਆਇਆ, ਇਹ ਕਹਿੰਦੇ ਹਰੀਕੇ ਪੱਤਣ ਦੇ ਇਹ ਪਾਰੋਂ ਆਇਆ ਮੇਰੇ ਮਿੱਤਰੋ। ਉਹ ਮੁੰਡਾ ਮਾਝੇ ਵਾਲਾ ਇੱਕ ਤਗੜਾ ਨੰਬਰ ਜੋੜਦਾ ਆਪਣੀ ਟੀਮ ਦੇ ਲਈ। ਰੇਡਾਂ ਪੈਂਦੇ ਆ, ਜੱਫੇ ਲੱਗਦੇ। ਹੁਣ ਚਾਰਾਂ ਦੇ ਵਿੱਚੋਂ ਦੇਖਾਂਗੇ ਵੀ ਕੌਣ ਰੋਕੂ ਮੇਰੇ ਮਿੱਤਰੋ, ਕੌਣ ਠੱਲੂ ਮੇਰੇ ਮਿੱਤਰੋ। ਉਹ ਵੱਡੇ ਬਾਈ ਸ਼ਾਜੀ ਆ ਗਿਆ।
ਸੇਵਕ ਸੇਵਕ ਸੁਣਿਓ ਮੇਰੀ ਗੱਲ ਮੇਰਾ ਭਰਾ, ਸੁਣੋ ਯਾਰ ਪਲੀਜ਼। ਲਓ ਸਾਹਮਣੇ ਸ਼ਹਿਜ਼ਾਦ ਅਲੀ ਮੇਰੇ ਵੀਰੋ, ਸ਼ਾਜੀ, ਸ਼ਾਜੀ ਕਬੱਡੀ ਪਾ ਰਿਹਾ ਹੈ। ਇਸ ਚਾਰ ਚਾਰਾਂ ਦੇ ਵਿੱਚੋਂ ਸ਼ੀਲੂ, ਸ਼ੀਲੂ ਤੇ ਸ਼ਾਜੀ, ਸ਼ੀਲੂ ਤੇ ਸ਼ਾਜੀ, ਸ਼ੀਲੂ ਤੇ ਸ਼ਾਜੀ, ਸ਼ੀਲੂ ਤੇ ਆਹ ਲੱਗਿਆ ਜ਼ੋਰ, ਆਹ ਲੱਗਿਆ ਜ਼ੋਰ।
ਆਓ ਸਾਹਮਣੇ, ਆਓ ਦੁਨੀਆ ਨੱਚ ਪਈ, ਆਓ ਦੁਨੀਆ ਨੱਚ ਪਈ ਮੇਰੇ ਮਿੱਤਰੋ, ਦੁਨੀਆ ਨੱਚ ਪਈ ਮੇਰੇ ਮਿੱਤਰੋ। ਇੱਕ ਚੋਟੀ ਦਾ ਮੁਕਾਬਲਾ ਹੈ। ਦੋਨੇ ਟੀਮਾਂ ਨੂੰ ਬੇਨਤੀ ਹੈ ਵੀ ਥੋੜੀ ਜਿਹੀ ਪੇਸ਼ੈਂਸ, ਥੋੜੀ ਜਿਹੀ ਸਹਿਣਸ਼ੀਲਤਾ ਰੱਖਿਓ। ਬੇਨਤੀ ਹੈ, ਥੋੜਾ ਜਿਹਾ ਪਿਆਰ ਬਣ ਕੇ ਰੱਖਿਓ, ਪਿਆਰ ਬਣਾ ਕੇ ਰੱਖਿਓ ਥੋੜਾ ਜਿਹਾ। ਲਓ ਸਾਹਮਣੇ ਕਹਿੰਦੇ ਅੰਬੇ ਦੀ ਕਬੱਡੀ ਪੈ ਰਹੀ ਹੈ। ਚਾਰ ਕਹਿੰਦੇ ਚਾਰੇ ਪਿਆਰ ਨੇ। ਆਓ ਡੱਗੋ ਵਾਲੇ ਸ਼ਰਨੇ ਦਾ ਕਹਿੰਦੇ ਲਾਮ ਵਾਡਾ, ਪਰ ਇੱਧਰ ਕਹਿੰਦੇ ਉਹ ਪੜਾਕੇ ਪੜਾਕੇ ਪੜਾਕੇ, ਆਓ ਜਾਂਦਾ ਕਹਿੰਦੇ ਰਮਣੇ ਦਾ ਯਾਰ, ਆਓ ਜਾਂਦਾ ਰਮਣੇ ਦਾ ਯਾਰ। ਇਹ ਕਹਿੰਦੇ ਅੰਬਾ ਮੇਰੇ ਮਿੱਤਰੋ ਇੱਕ ਤਗੜਾ ਨੰਬਰ ਜੋੜਦਾ ਹੋਇਆ। ਅਗਲੀ ਕਬੱਡੀ ਵੱਡੇ ਬਾਈ ਬੂਰੀਆ।
ਭੂਰੀਆ ਸ਼ੀਸ਼ਰ ਵਾਲਾ ਭੂਰੀਆ ਮੇਰੇ ਵੀਰੋ ਤਿਆਰ ਹੈ ਕਬੱਡੀ ਪਾਉਣ ਦੇ ਲਈ ਨੌਜਵਾਨ। ਭੂਰੀਆ ਸ਼ੀਸ਼ਰ ਦੀ ਧਰਤੀ ਹੈ, ਹਰਿਆਣੇ ਤੋਂ ਚੱਲ ਕੇ ਆਇਆ ਹੈ। ਆਓ ਸਾਹਮਣੇ ਹਰਿਆਣੇ ਦੇ ਚਾਰ ਜਾਫਿਆਂ ਦੇ ਧਾਵਾ ਬੋਲ ਰਿਹਾ ਹੈ। ਅਮਨ ਦਿਉਰਾ, ਮੋਹਿਤ ਡੀਂਗ, ਮੋਹਿਤ ਡੀਂਗ, ਮੋਹਿਤ ਡੀਂਗ ਤੇ ਭੂਰੀਆ ਸ਼ੀਸ਼ਰ ਵਾਲਾ। ਲਿਸ਼ਕਦੇ ਨੇ ਪਿੰਡੇ ਪੈਣ ਪੱਟਾਂ ਵਿੱਚ ਘੁੱਗੀਆਂ, ਸਾਨਾਂ ਵਾਲੇ ਭੇੜ ਵਿੱਚ ਤਾਕਤਾਂ ਨੇ ਗੁੱਝੀਆਂ। ਵੀਹ ਤੇ ਇੱਕੀ, ਕੋਈ ਜ਼ਿਆਦਾ ਫਰਕ ਨਹੀਂ, ਐਨ ਸਿਰੇ ਦਾ ਮੈਚ ਖੇਡਿਆ ਜਾ ਰਿਹਾ ਹੈ। ਆਓ ਸਾਹਮਣੇ ਫਰਿਆਦ ਤੇ ਰਵੀ ਦਿਉਰਾ, ਪੁਆਇੰਟ ਜਿਹੜਾ ਰੇਡਰ ਦਾ ਹੈ। ਅਗਲੇ ਮੈਚਾਂ ਦੀਆਂ ਟੀਮਾਂ ਜਿਹੜੀਆਂ ਤਿਆਰ ਰਹਿਣ, ਕਮੈਂਟੇਟਰ ਵੀ ਤਿਆਰ ਰਹਿਣ ਸਾਡੇ ਭਰਾ, ਬੜੀ ਮਿਹਰਬਾਨੀ।
ਧਨਾਸ ਤੇ ਬਰਸਾਲਪੁਰ ਨੂੰ ਬੇਨਤੀ ਕਰਦੇ ਆ, ਕੋਈ ਸ਼ੈਲੀ ਗਿੱਲ ਹੈ, ਉਹਦੀ ਗੱਡੀ ਦੇ paper ਸਾਡੇ ਕੋਲੇ।
Hello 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 ਬਾਈ, ਜਿਹੜਾ ਵੀ ਬੰਦਾ ਫੜਿਆ ਗਿਆ ਨਾ, ਉਹਨੂੰ ਪੁਲਿਸ ਹਵਾਲੇ ਜਾਂ ਜੋ ਵੀ ਹੈ, ਉਹਨੂੰ ਕੁੱਟਣਾ, ਕਿਸੇ ਨੂੰ ਮਾਰਨਾ ਨਹੀਂ ਹੈਗਾ ਤੇ ਭੀੜ 'ਚ ਬੰਦ ਰੱਖਿਓ ਆ ਸਿਸਟਮ। ਸਾਰੇ ਮੇਰੇ ਭਾਈ ਬਣ ਕੇ ਸਾਰਿਆਂ ਨੂੰ ਵੀਰ ਅਰਦਾਸ ਹੈ, ਐਂ ਗਲਤ ਕਿਸੇ ਨਾਲ ਨਹੀਂ ਕਰਨੀ ਹੈਗਾ ਜਿਹੜਾ। Hello hello hello.
ਸਹੀ ਗੱਲ ਹੈ ਪਰਮਿੰਦਰ ਤੇਰੀ, ਬਿਲਕੁਲ ਸਹੀ ਗੱਲ ਹੈ। ਉਹ ਪੁਲਿਸ ਨੂੰ ਦੇ ਦਿਓ ਜੀ, ਉਹ ਪੁਲਿਸ ਨੂੰ ਦੇ ਦਿਓ, ਆਪਦੇ ਹੱਥ 'ਚ ਕਾਨੂੰਨ ਨਾ ਲਿਓ। ਮੇਰੀ ਬੇਨਤੀ ਹੈ, ਜਿਹੜੇ ਚੋਰ ਫੜੇ ਵੀ ਗਏ ਨੇ ਉਹਨਾਂ ਨੂੰ ਪੁਲਿਸ ਨੂੰ ਫੜਾ ਦਿਓ। ਆਓ ਸਾਹਮਣੇ ਖੇਡ ਮੈਦਾਨ ਅੰਦਰ ਰਵੀ, ਸੌਰੀ ਦੀਪ ਦਬੁਰਜੀ ਵਾਲਾ, ਦੀਪ ਸ਼ਰਨਾ, ਸ਼ਰਨਾ ਤੇ ਦੀਪ, ਸ਼ਰਨਾ ਤੇ ਦੀਪ, ਸ਼ਰਨਾ ਤੇ ਦੀਪ, ਮੁਕਾਬਲਾ ਸਖਤ ਲੱਗਿਆ ਪਿਆ, ਜ਼ੋਰ ਐਨ ਸਿਰੇ ਦੀ ਕਬੱਡੀ। ਆਓ ਸਾਹਮਣੇ ਪੁਆਇੰਟ
ਆ ਆ ਸਵਾਲ ਆ ਆ ਕਹਿੰਦੇ ਕਬੱਡੀ, ਆਓ ਦਬੁਰਜੀ ਵਾਲਾ ਇੱਕ ਤਗੜਾ ਨੰਬਰ ਜੋੜ ਗਿਆ ਮੇਰੇ ਮਿੱਤਰੋ। ਅਗਲੀ ਕਬੱਡੀ
ਜਿਹੜਾ ਹੋਲਡ ਵਾਲਾ ਨੰਬਰ ਸੀ ਉਹ ਅੰਬੇ ਨੂੰ ਮਿਲਿਆ, ਉਹ ਮੇਰੇ ਵੀਰੋ ਦਿਉਰੇ ਦੀ ਟੀਮ ਦਾ, ਨੋਟ ਰੱਖਿਓ, ਉਹ ਦਿਉਰੇ ਦੀ ਟੀਮ ਦਾ ਨੰਬਰ ਹੈ ਇਹ ਮੇਰੇ ਵੀਰ ਜਿਹੜਾ ਨੋਟ ਕਰ ਲੈਣ। ਲਓ ਸ਼ੀਲੂ ਤੇ ਸ਼ੀਲੂ ਤੇ ਕਹਿੰਦੇ ਭੂਰੀਆ, ਭੂਰੀਆ ਤੇ ਸ਼ੀਲੂ, ਮੁਕਾਬਲਾ ਸਖਤ ਲੱਗਿਆ ਪਿਆ, ਜ਼ੋਰ ਦੋਨੋਂ ਕਬੱਡੀ ਖਿਡਾਰੀਆਂ ਦੇ ਦਰਮਿਆਨ ਤੇ ਪੁਆਇੰਟ ਜਿਹੜਾ ਹੈ ਉਹ ਸਟਾਪਰ ਦੇ ਹਿੱਸੇ ਜਾ ਜੁੜਿਆ।
ਓਏ ਸ਼ੀਲੂ ਸ਼ੀਲੂ ਇਹ ਪਤੰਦਰ ਵਿਗੜਿਆ ਬਾਹਲਾ ਮਾੜਾ, ਇਹ ਵਿਗੜਿਆ ਬਾਹਲਾ ਮਾੜਾ ਬਿੱਲਿਆ, ਇਹ ਵਿਗੜਿਆ ਬਾਹਲਾ ਮਾੜਾ। ਇਹ ਪਰ ਕਹਿੰਦੇ ਅੰਬਾ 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 ਡੱਗੋ ਵਾਲੇ ਨੇ ਫੜ ਲਿਆ। ਓ ਫਰੀਦਕੋਟੀਏ ਨੇ ਅੰਬਾ ਫੜ ਲਿਆ। ਓ ਰੁਪਿੰਦਰ ਬਾਈ ਸ਼ਾਜੀ ਆ ਗਿਆ।
ਸ਼ਾਜੀ ਸ਼ਾਜੀ ਖੇਡ ਮੈਦਾਨ ਅੰਦਰ ਮੇਰੇ ਵੀਰੋ ਕਬੱਡੀ ਪਾਉਣ ਦੇ ਲਈ ਨੌਜਵਾਨ ਵਧਿਆ ਹੋਇਆ ਹੈ ਸ਼ਹਿਜ਼ਾਦ ਅਲੀ, ਸ਼ਹਿਜ਼ਾਦ ਅਲੀ, ਸ਼ਹਿਜ਼ਾਦ ਅਲੀ। ਇਸ ਵੇਲੇ ਕਬੱਡੀ ਪਰਮਿੰਦਰ ਕਹਿੰਦਾ ਵੀ ਆਪਾਂ ਕਿਸੇ ਵੀਰ ਨੂੰ ਕੁਝ ਕਹਿਣਾ ਨਹੀਂ, ਬੇਨਤੀ ਕਰ ਦਿਓ ਵੀ ਕੋਈ ਵੀ ਮੇਰੇ ਵੀਰ ਦਾ ਨੁਕਸਾਨ ਨਾ ਹੋ ਜੇ। ਆਓ ਸਾਹਮਣੇ ਖੇਡ ਮੈਦਾਨ ਅੰਦਰ ਸ਼ਾਜੀ ਤੇ ਸ਼ੀਲੂ ਦੀ ਟੱਕਰ। ਦੁਨੀਆ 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 ਸਵਾ ਲੈ ਗਈ।
ਆਓ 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 ਆਓ, ਕੁਝ ਦੁਨੀਆ ਚਾਹੁੰਦੀ ਆ, ਉਹ ਦੁਨੀਆ ਕੋ ਚਾਹੁੰਦੀ ਆ, ਪਰ ਕਹਿੰਦੇ ਪਿਆਰ ਬਣਾ ਕੇ ਰੱਖਿਓ ਵੀਰੋ, ਭਰਾਓ। ਆਓ ਸਾਹਮਣੇ ਰਵੀ ਭੱਜ ਗਿਆ।
ਮੈਚ ਸਮਾਪਤ, ਮੈਚ ਸਮਾਪਤ। ਸਾਢੇ ਬਾਈ ਸ਼ਕਰਪੁਰ ਤੇ ਦਿਉਰਾ ਛੱਬੀ ਚੱਲਦਾ ਹੋਇਆ ਮੈਚ ਦਿਉਰੇ ਨੇ ਜਿੱਤ ਲਿਆ। ਇੰਨੀ ਕੁ ਹਾਜ਼ਰੀ ਕਬੂਲ ਕਰਿਓ।
ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਸਾਰੇ ਵੀਰਾਂ ਨੂੰ
ਬਾਈ ਜੀ, ਮੇਰੀ ਇੱਕ ਬੇਨਤੀ ਆ ਮੇਰੇ ਭਰਾ, ਜੇ ਪੰਜਾਬ ਪੁਲਿਸ ਵਾਲੇ ਹੈਗੇ ਆ ਤਾਂ ਇਹਨਾਂ ਨੂੰ ਲੈ ਜਾਓ। ਜਿਹੜੇ ਮੁੰਡੇ ਫੜੇ ਆ ਇਹਨਾਂ ਨਾਲ ਥਾਣੇ ਜਾ ਕੇ ਜੋ ਵੀ ਗੱਲਬਾਤ ਬਣਦੀ ਕਾਰਵਾਈ ਉਹ ਕਰ ਦਿਓ। ਇੱਥੇ ਇਹਨਾਂ ਨੇ ਕੁੱਟ-ਕੁੱਟ ਕੇ ਹੀ ਮਾਰ ਦੇਣੇ ਆ। ਰਿਕੁਐਸਟ ਆ, ਇਹ ਮੁੜ ਕੇ ਸਾਰੀ ਗੱਲ ਟੂਰਨਾਮੈਂਟ ਕਮੇਟੀ ਤੇ ਆ ਜਾਣੀ ਆ। ਹੱਥ ਬੰਨ੍ਹ ਕੇ ਬੇਨਤੀ ਆ ਪਲੀਜ਼। ਪਰਮਿੰਦਰ,
ਪਿਆਰ ਨਾਲ ਯਾਰ।
ਉਹ ਪਰਮਿੰਦਰ ਜੰਡਪੁਰੀਆ, ਉਹ ਇੱਧਰ ਬੈਨੀਪਾਲ ਵੀ ਖੜਾ ਯਾਰ, ਸਾਰੇ ਭਰਾ ਖੜੇ ਆ, ਇਹਨਾਂ ਨੂੰ ਪੁਲਿਸ ਵਾਲਿਆਂ ਨੂੰ ਫੜਾਓ, ਜੋ ਵੀ ਬਣਦੀ ਕਾਰਵਾਈ ਹੋਊਗੀ ਆਪੇ ਪੁਲਿਸ ਕਰੂਗੀ।
ਗੋਲਡੀ ਵੱਡਾ ਵੀਰ ਹੈ।
ਰਿਕੁਐਸਟ ਆ ਯਾਰ, ਆਪਾਂ ਇਹਨੂੰ ਆਪਣੇ ਹੱਥ 'ਚ ਨਾ ਲਓ। ਪਰਮਿੰਦਰ
ਗੋਲਡੀ ਯੂਕੇ, ਵੱਡਾ ਸੱਦਾ ਲਾਲੀ ਨਿਊਜ਼ੀਲੈਂਡ
ਪਲੀਜ਼, ਮੇਰੀ ਬੇਨਤੀ ਹੈ।
ਨਾਲ ਟੀਨੋ ਇਟਲੀ।
ਔਰ।
ਇੱਕੀ ਜਨਵਰੀ ਲੱਖ ਪਝੱਤਰ ਕਹਿੰਦੇ ਵੱਡਾ ਮੇਲਾ ਜਿਹੜੇ ਵੀਰ ਦੁਸਾਰਨੇ ਦੇ।